ਸਤਿ ਸ਼੍ਰੀ ਅਕਾਲ, CAN Punjabi ਦਸ ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਕੁਨਾਲ ਕਾਮਰਾ ਇੱਕ ਸਟੈਂਡ ਅਪ ਕਮੇਡੀਅਨ, ਜਿਹਨੂੰ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਲੋਕ ਜਾਣਦੇ ਨੇ, ਉਹਨਾਂ ਦੇ ਵੱਲੋਂ ਕੱਲ ਇੱਕ ਵੀਡੀਓ YouTube ਤੇ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਜਪਾ ਸਰਕਾਰ ਤੇ ਮਹਾਰਾਸ਼ਟਰ ਦੀ ਸਰਕਾਰ, ਜਿਹੜੀ ਫੜਨਵੀਸ ਦੀ ਸਰਕਾਰ ਹੈ, ਉਸ ਦੇ ਵਿੱਚ ਜਿਹੜੇ ਡਿਪਟੀ ਸੀਐਮ ਨੇ ਏਕਨਾਥ ਸ਼ਿੰਦੇ, ਉਹਨਾਂ ਉੱਤੇ ਤੰਦ ਕੱਸਦਿਆਂ ਬਹੁਤ ਹੀ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ। ਉਸ ਤੋਂ ਬਾਅਦ ਐਕਸ਼ਨ ਦਾ ਰਿਐਕਸ਼ਨ ਹੋਇਆ ਹੈ। ਏਕਨਾਥ ਸ਼ਿੰਦੇ ਦਾ ਬਿਆਨ ਆਇਆ ਕਿ ਜੇ ਤੁਸੀਂ ਐਕਸ਼ਨ ਕਰੋਗੇ ਤਾਂ ਰਿਐਕਸ਼ਨ ਵੀ ਆਏਗਾ। ਉਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਭੇਜਿਆ ਗਿਆ। ਮੁੰਬਈ ਸਥਿਤ ਉਹਨਾਂ ਦੀ ਰਿਹਾਇਸ਼ ਤੇ ਨੋਟਿਸ ਜਾਂਦਾ ਹੈ। ਨੋਟਿਸ ਦੇ ਵਿੱਚ ਕਾਫੀ ਕੁਝ ਲਿਖਿਆ ਹੁੰਦਾ, ਪਰ ਜਿਹੜੇ ਕੁਨਾਲ ਕਾਮਰਾ ਨੇ ਮੁੰਬਈ ਨਹੀਂ ਹੁੰਦੇ। ਉਹਨਾਂ ਨੂੰ ਅੱਜ 10 ਵਜੇ ਥਾਣੇ ਬੁਲਾਇਆ ਗਿਆ ਸੀ, ਪਰ ਉਹ ਥਾਣੇ ਨਹੀਂ ਪਹੁੰਚਦੇ ਕਿਉਂਕਿ ਉਹ ਮੁੰਬਈ ਤੋਂ ਬਾਹਰ ਦੱਸੇ ਜਾ ਰਹੇ ਨੇ। ਉਸ ਤੋਂ ਦੱਸਿਆ ਜਾਂਦਾ ਹੈ ਕਿ ਜਿੱਥੇ ਇਹ ਪ੍ਰੋਗਰਾਮ ਹੋਇਆ ਸੀ, ਉੱਥੇ ਵੀ ਜਿਹੜੇ ਸ਼ਿਵ ਸੈਨਾ ਦੇ ਆਗੂ ਸੀ ਉਹ ਪਹੁੰਚੇ ਸੀ, ਪਰ ਇਹ ਜਿਹੜਾ ਪ੍ਰੋਗਰਾਮ ਸੀ ਕੁਝ ਦਿਨ ਪਹਿਲਾਂ ਦਾ ਸੀ, YouTube ਤੇ ਬਾਅਦ ਚ ਅਪਲੋਡ ਹੋਇਆ। ਉਸ ਤੇ ਕਾਫੀ ਵਿਵਾਦ ਖੜਾ ਹੋ ਗਿਆ ਕਿਉਂਕਿ ਉਹਨਾਂ ਨੇ ਇੱਕ ਪੈਰੋਡੀ ਗਾਈ, ਇੱਕ ਗਾਣਾ ਗਾਇਆ, ਜਿਸ ਦੇ ਵਿੱਚ ਏਕਨਾਥ ਸ਼ਿੰਦੇ ਨੂੰ ਉਹਨਾਂ ਨੇ ਗੱਦਾਰ ਤੱਕ ਕਹਿ ਦਿੱਤਾ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਗੱਲਾਂ ਕੁਨਾਲ ਕਾਮਰਾ ਦੇ ਵੱਲੋਂ ਉਸ ਵੀਡੀਓ ਦੇ ਵਿੱਚ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਮੋਦੀ ਸਾਹਿਬ ਨੂੰ ਲੈ ਕੇ, ਅਮਿਤ ਸ਼ਾਹ ਨੂੰ ਲੈ ਕੇ ਕਾਫੀ ਤਰੀਕੇ ਦੀਆਂ ਗੱਲਾਂ ਕਹੀਆਂ ਗਈਆਂ, ਜਿਸ ਦੇ ਵਿੱਚ ਕਾਫੀ ਟਿੱਪਾ ਟਿੱਪਣੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਜਿਵੇਂ ਐਨਐਸਪੀ ਹੋਵੇ, ਸ਼ਿਵ ਸੈਨਾ ਹੋਵੇ, ਸ਼ਿਵ ਸੈਨਾ ਜਦੋਂ ਅਲੱਗ ਹੁੰਦੀ ਹੈਗੀ, ਆਪਸ ਦੇ ਵਿੱਚ ਪਾੜ ਪੈਂਦਾ, ਉਸ ਨੂੰ ਲੈ ਕੇ ਗੱਲਾਂ ਹੋਵੇ, ਐਨਸੀਪੀ ਜਦੋਂ ਅਲੱਗ ਹੁੰਦੀ ਹੈ ਉਸ ਨੂੰ ਲੈ ਕੇ ਗੱਲਾਂ ਹੋਣ, ਕਾਫੀ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ। ਉਹ ਸਾਰੀਆਂ ਉਹਨਾਂ ਨੇ ਆਪਣੀ YouTube video ਦੇ ਵਿੱਚ ਕਲੈਕਟਿਵਲੀ ਕਹਿ ਦਿੱਤੀਆਂ। ਭਾਵੇਂ ਸਿੱਧਾ ਨਾਮ ਉਹਨਾਂ ਨੇ ਕਿਸੇ ਦਾ ਨਹੀਂ ਲਿਆ, ਪਰ ਉਹਨਾਂ ਨੇ ਜਿਹੜਾ ਇੱਕ ਥਾਣੇ ਮੁੰਬਈ ਦਾ ਇਲਾਕਾ ਹੈਗਾ ਗਾ, ਜਿਸ ਦੇ ਵਿੱਚ ਪਹਿਲਾਂ ਏਕਨਾਥ ਸ਼ਿੰਦੇ ਆਟੋ ਡਰਾਈਵਰ ਦਾ ਕੰਮ ਕਰਦੇ ਸੀਗੇ, ਉਹਨਾਂ ਨੇ ਇੱਕ ਰਿਕਸ਼ਾ ਵਾਲੇ ਦੀ ਨਕਲ ਉਤਾਰਦਿਆਂ ਹੋਇਆਂ ਕਿਹਾ ਕਿ ਇੱਕ ਰਿਕਸ਼ਾ ਚਲਾ ਰਿਹਾ ਹੈਗਾ, ਉਹਦੇ ਦਾੜ੍ਹੀ ਰੱਖੀ ਹੋਈ ਆ, ਚਸ਼ਮਾ ਲੱਗਿਆ ਹੋਇਆ ਗਾ ਤੇ ਉਹ ਇੱਕ ਪਾਰਟੀ 'ਚ ਠਹਿਰਦਾ ਨਹੀਂ, ਜਿਸ ਪਾਰਟੀ 'ਚੋਂ ਜਾਂਦਾ ਉਸ ਪਾਰਟੀ 'ਚ ਖਰਾਬੀ ਕਰਦਾ, ਜਿਸ ਦੀ ਥਾਲੀ 'ਚ ਖਾਂਦਾ ਉਸ ਦੀ ਥਾਲੀ 'ਚ ਛੇਦ ਕਰਦਾ। ਇਸ ਤਰ੍ਹਾਂ ਦੇ ਕਈ ਬਿਆਨ ਕੁਨਾਲ ਕਾਮਰਾ ਦੇ ਵੱਲੋਂ ਦਿੱਤੇ ਗਏ। ਪਹਿਲਾਂ ਵੀ ਕੁਨਾਲ ਕਾਮਰਾ ਜਿਹੜਾ ਕਾਫੀ ਵਿਵਾਦਾਂ ਵਿੱਚ ਰਹਿ ਚੁੱਕੇ ਨੇ। ਅਰਨਬ ਗੋਸਵਾਮੀ ਨਾਲ ਫਲਾਈਟ ਦੇ ਵਿੱਚ ਉਹਨਾਂ ਦੀ ਬਹਿਸ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਫਲਾਈਟਾਂ ਦੇ ਵਿੱਚੋਂ ਜਿਹੜਾ ਆ ਬੈਨ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸ਼ੋਅ ਸੀਗੇ ਉਹ ਵੀ ਕਾਫੀ ਥਾਵਾਂ ਤੋਂ ਰੱਦ ਕਰ ਦਿੱਤੇ ਗਏ ਸੀ। ਤੇ ਪਰ ਹੁਣ ਜਿਵੇਂ ਹੀ ਉਹਨਾਂ ਦੇ ਸ਼ੋਅ ਸ਼ੁਰੂ ਹੋਏ, ਜਿਹੜੀ ਜਗ੍ਹਾ ਤੇ ਉਹਨਾਂ ਦਾ ਸ਼ੋਅ ਹੋਇਆ ਸੀ ਉਸ ਜਗ੍ਹਾ ਦੀ ਤੋੜ ਭੰਨ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਪਰ ਦੇਖਣ ਦਾ ਵਿਸ਼ਾ ਇਹੀ ਹੈ ਕਿ ਜਿਵੇਂ ਏਕਨਾਥ ਸ਼ਿੰਦੇ ਨੇ ਉਹਨਾਂ ਤੇ ਬਿਆਨ ਦਿੱਤਾ ਹੈ ਕਿ ਤੁਸੀਂ ਐਕਸ਼ਨ ਕਰੋਗੇ ਤਾਂ ਰਿਐਕਸ਼ਨ ਜ਼ਰੂਰ ਹੋਏਗਾ, ਤੇ ਉਹਨਾਂ ਨੇ ਕਿਹਾ ਕਿ ਇੱਕ ਲਿਮਿਟ ਹੁੰਦੀ ਹੈ ਕਾਮੇਡੀ ਦੀ, ਕਾਮੇਡੀ ਕਰੋ, ਜ਼ਰੂਰ ਕਰੋ, ਇੱਕ ਵਿਅੰਗ ਕਰਨਾ ਤੁਸੀਂ ਕਰੋ, ਪਰ ਇੱਕ ਸ਼ਿਸ਼ਟਾਚਾਰ ਹੁੰਦਾ ਹੈ, ਇੱਕ ਕੋਈ ਲਹਿਜਾ ਹੁੰਦਾ ਹੈ, ਇੱਕ ਕੋਈ ਢੰਗ ਹੁੰਦਾ ਹੈ, ਪਰ ਇਹ ਕੋਈ ਢੰਗ ਨਹੀਂ ਹੈ ਜਿਸ ਤਰ੍ਹਾਂ ਤੁਸੀਂ ਕਾਮੇਡੀ ਕਰ ਰਹੇ ਹੋ। ਇਹ ਲੋਕਾਂ ਨੂੰ ਤੁਸੀਂ ਉਕਸਾ ਰਹੇ ਹੋ, ਇਹ ਲੋਕਾਂ ਦੇ ਗੁੱਸੇ ਦਾ ਤੁਸੀਂ ਕਾਰਨ ਬਣ ਰਹੇ ਹੋ। ਅਗਰ ਕੱਲ੍ਹ ਤੁਹਾਡੇ ਤੇ ਕੋਈ ਵਿਰੋਧ ਕਰਦਾ ਜਾਂ ਤੁਹਾਡੇ ਤੇ ਕੋਈ ਮਾਰ ਕਰਦਾ ਜਾਂ ਕੋਈ ਤੁਹਾਡੇ ਉੱਤੇ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਤਾਂ ਇਸ ਦੇ ਖੁਦ ਤੁਸੀਂ ਜ਼ਿੰਮੇਵਾਰ ਖੁਦ ਹੋਵੋਗੇ।